ਲਾਲ ਲਾਲ ਬੁੱਲੀਆਂ ਚੋਂ ਇਹੋ ਆਵਾਜ਼ ਆਊਗੀ, ਬਹਿ ਜਾਓ ਬਾਈ ਬਹਿ ਜਾਓ, ਬੱਸ ਮੋਗੇ ਸਿੱਧੀ ਜਾਊਗੀ। ਸਰੋ ਸਰਹਾਲੀ ਨਾ ਸਰੇ ਹੀ ਖਲੋਣੀ, ਸਿੱਧਾ ਹਰੀਕੇ ਬਰੇਕਾਂ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ, ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। KPS Gill DGP ਸਾਹਿਬ ਸੀਗੇ, ਉਹਨਾਂ ਨੇ ਮੈਨੂੰ ਭਰਤੀ ਕੀਤਾ ਸੀ। ਕਈ ਵਿਚਾਰੇ ਵਿਹਲੇ ਫਿਰਦੇ BA MA ਪੜ੍ਹ ਕੇ, ਉਹ ਟੁੱਟ ਜਾਂਦੇ ਸਭ ਪਿਆਰ ਦੇ ਰਿਸ਼ਤੇ ਬੇਰੁਜ਼ਗਾਰੀ ਕਰਕੇ। ਹੋ ਰੰਗ ਉਹਨਾਂ ਅੱਖੀਆਂ ਦਾ ਸੌਂਹ ਰੱਬ ਦੀ ਸਰਬਤੀ ਕੋਰਾ, ਹਾਣੀਆਂ ਨੂੰ ਠੱਗਦਾ ਫਿਰੇ ਟੂਣੇ ਹਾਰ ਕਜਲੇ ਦਾ ਡੋਰਾ, ਬਈ ਥਾਂ ਦਿੰਦੀ ਮਾਰ ਮਿੱਤਰੋ।
ਜਦੋਂ ਕਿਸੇ ਦੇ ਬੁੱਲ ਪਪੀਸੀਆਂ ਵਰਗੇ ਲੱਗਦੇ ਹੋਣ, ਕਿਸੇ ਦੀਆਂ ਸਹੇਲੀਆਂ ਅੰਬਰੀ ਪਈ ਸਤਰੰਗੀ ਪੀਂਘ ਵਰਗੀਆਂ ਲੱਗਦੀਆਂ ਹੋਣ, ਤਾਂ ਉਸ ਉਮਰ ਵਿੱਚ ਲੱਗੇ ਹੋਏ ਰੋਗ ਤੇ ਸ਼ੌਕ ਉਮਰ ਭਰ ਖਹਿੜਾ ਨਹੀਂ ਛੱਡਦੇ। ਸੋ ਇਹੋ ਜਿਹੇ ਰੋਗ ਦਾ ਸ਼ਿਕਾਰ ਸਾਡਾ ਅੱਜ ਦਾ Guest ਪੰਜਾਬ ਪੁਲਿਸ ਵਿੱਚ ਸੇਵਾ ਕਰ ਰਿਹਾ ਸਹਾਇਕ ਥਾਣੇਦਾਰ Naib Singh Noori ਹੈ, ਜਿਨ੍ਹਾਂ ਨੂੰ ਬਚਪਨ ਤੋਂ ਹੀ ਗਾਇਕੀ ਦਾ ਸ਼ੌਕ ਲੱਗਿਆ ਹੋਇਆ, ਰੋਗ ਲੱਗਿਆ ਹੋਇਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ MG Telecast ਦੇ ਵਿਹੜੇ ਵਿੱਚ। ਨਾਇਬ ਸਿੰਘ ਜੀ, ਸਵਾਗਤ ਹੈ ਬਹੁਤ ਸਾਰਾ।
ਮੈਂ MG Telecast channel ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਐਡੇ ਵੱਡੇ ਪਲੇਟਫਾਰਮ 'ਤੇ ਖੜ੍ਹਾ ਕੀਤਾ। ਮੈਂ ਬਹੁਤ ਧੰਨਵਾਦੀ ਹਾਂ ਔਰ ਸਾਰੇ ਹੀ ਸਰੋਤਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਨਾਇਬ ਸਿੰਘ ਜੀ, ਜਾਣਕਾਰੀ ਮਿਲੀ ਸੀ ਕਿ ਤੁਸੀਂ ਇੱਕ ਗੀਤ ਗਾਇਆ ਤੇ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰ ਲਿਆ ਗਿਆ। ਸੋ ਕੀ ਵਾਕਿਆ ਸੀਗਾ, ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਬਾਰੇ ਸਰੋਤਿਆਂ ਦੇ ਨਾਲ ਸਾਂਝ ਪਾਓ।
ਮੈਨੂੰ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤਾ ਗਿਆ, KPS Gill DGP ਸਾਹਿਬ ਸੀਗੇ, ਉਹਨਾਂ ਨੇ ਮੈਨੂੰ ਭਰਤੀ ਕੀਤਾ ਸੀ। ਮੈਂ ਉੱਥੇ ਗੀਤ ਗਾਇਆ ਸੀ ਤਾਂ ਉਹਨਾਂ ਨੇ ਖੁਸ਼ ਹੋ ਕੇ ਕਿਹਾ ਕਿ ਇਸ ਮੰਨ ਲਓ ਮੈਨੂੰ ਨੰਬਰ ਦਿੱਤਾ, ਮੈਨੂੰ ਭਰਤੀ ਕੀਤਾ ਪੰਜਾਬ ਪੁਲਿਸ 'ਚ।
ਅੱਛਾ, ਤੁਹਾਡੇ ਗੀਤ ਤੋਂ ਖੁਸ਼ ਹੋ ਕੇ ਉਹਨਾਂ ਨੇ ਤੁਹਾਨੂੰ ਪੰਜਾਬ ਪੁਲਿਸ 'ਚ ਭਰਤੀ ਕਰ ਲਿਆ।
ਹਾਂਜੀ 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 ਹਾਂਜੀ।
ਕਮਾਲ ਹੋ ਗਈ, ਬਹੁਤ ਅੱਛੇ। ਕਿਹੜਾ ਗੀਤ ਸੀਗਾ, ਸਰੋਤਿਆਂ ਦੇ ਨਾਲ, ਦਰਸ਼ਕਾਂ ਦੇ ਨਾਲ ਸਾਂਝ ਪਾਓ।
ਉਹ ਪੇਸ਼ ਕਰਨ ਲੱਗੇ ਜੀ।
ਉਹੀ ਗੀਤ ਜਿਹਦੇ ਤੋਂ ਤੁਹਾਨੂੰ ਨੌਕਰੀ ਮਿਲੀ ਹੈ।
ਠੀਕ ਹੈ ਸਰ, ਠੀਕ ਹੈ ਸਰ। ਹੋ ਮਣਾ ਮੂੰਹੀ ਰੂਪ ਦਾ ਗੁਮਾਨ ਕਰਦੀ ਨੀ ਤੈਨੂੰ ਤੱਕਣਾ ਵੀ ਨਹੀਂ। ਮਣਾ ਮੂੰਹੀ ਰੂਪ ਦਾ ਗੁਮਾਨ ਕਰਦੀ ਨੀ ਤੈਨੂੰ ਤੱਕਣਾ ਵੀ ਨਹੀਂ। ਕਿੱਡੀ ਕੁ ਤੂੰ ਸੋਹਣੀ ਕਿੱਡਾ ਮਾਣ ਕਰਦੀ ਤੈਨੂੰ ਤੱਕਣਾ ਵੀ ਨਹੀਂ। ਹੋ ਮਣਾ ਮੂੰਹੀ ਰੂਪ ਦਾ ਗੁਮਾਨ ਕਰਦੀ ਤੈਨੂੰ ਤੱਕਣਾ ਵੀ ਨਹੀਂ।
ਤੇਰੇ ਨਾਲੋਂ ਕਿਤੇ ਵੱਧ ਪਈਆਂ ਸੋਹਣੀਆਂ, ਤੂੰ ਐਡੀ ਕਿਹੜੀ ਹੂਰ ਨੀ। ਤੇਰੇ ਨਾਲੋਂ ਕਿਤੇ ਵੱਧ ਪਈਆਂ ਸੋਹਣੀਆਂ, ਤੂੰ ਐਡੀ ਕਿਹੜੀ ਹੂਰ ਨੀ। ਚੰਮਦੀ ਏ ਚਿੱਟੀ ਏ ਕਿ ਜਾਣੇ ਪਿਆਰ ਨੂੰ, ਪਰਾਂ ਹੋ ਜਾ ਦੂਰ ਨੀ। ਆਕੜਾਂ ਦੀ ਅੱਗ ਵਿੱਚ ਰਹੇ ਸੜਦੀ ਨੀ, ਤੈਨੂੰ ਤੱਕਣਾ ਵੀ ਨਹੀਂ। ਕਿੱਡੀ ਕੁ ਤੂੰ ਸੋਹਣੀ, ਕਿੱਡਾ ਮਾਣ ਕਰਦੀ, ਤੈਨੂੰ ਤੱਕਣਾ ਵੀ ਨਹੀਂ। ਮਣਾ ਮੂੰਹੀ ਰੂਪ ਦਾ ਗੁਮਾਨ ਕਰਦੀ, ਤੈਨੂੰ ਤੱਕਣਾ ਵੀ ਨਹੀਂ।
ਨੈਬ ਸਿੰਘ ਜੀ, ਇਸ ਗਾਇਕੀ ਦਾ ਸ਼ੌਕ ਤੁਹਾਨੂੰ ਕਦੋਂ ਪਿਆ ਜਿਹਨੇ ਤੁਹਾਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਵਾ ਦਿੱਤੀ, ਜਿਹੜੀ ਪੰਜਾਬ ਪੁਲਿਸ ਦੀ ਨੌਕਰੀ ਦੇ ਦੌਰਾਨ ਵੀ ਤੁਹਾਡਾ ਅਜੇ ਤੱਕ ਵੀ ਖਹਿੜਾ ਨਹੀਂ ਛੱਡਿਆ ਤੇ ਤੁਸੀਂ ਲਗਾਤਾਰ ਹੁਣ ਵੀ ਇਹ ਤੂੰਬੀ ਨੂੰ, ਇਹ ਹਾਰਮੋਨੀਅਮ ਨੂੰ ਜਿਹੜਾ ਹੈਗਾ ਘਰ ਦਾ ਸ਼ਿੰਗਾਰ ਬਣਾਇਆ ਹੋਇਆ। ਸੋ ਕਿੱਥੋਂ ਸਿੱਖਿਆ ਤੇ ਕਦੋਂ ਇਹ ਸ਼ੌਕ ਪਿਆ ਤੁਹਾਨੂੰ?
ਇਹ ਸਰ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ ਸਰ। ਸਾਡੇ ਪਿੰਡ ਨਾਲ ਡਰਾਮੇ ਵਾਲੇ ਆਇਆ ਕਰਦੇ ਸੀ ਅਤੇ ਉਸ ਤੋਂ ਬਾਅਦ ਮੈਂ ਸਕੂਲ ਦੇ ਵਿੱਚ ਪੜ੍ਹਦਾ ਜਦੋਂ ਸੀਗਾ, ਉਦੋਂ ਵੀ ਸਰ ਬਾਲ ਸਭਾ ਲੱਗਦੀ ਸੀ ਸਕੂਲ ਦੇ ਵਿੱਚ। ਉਸ ਤੋਂ ਬਾਅਦ ਫਿਰ ਸਰ ਮੈਂ ਮਹਿਕਮੇ ਦੇ ਵਿੱਚ ਵੀ ਗਾਉਂਦਾ ਸਰ। ਉਹ ਇਹ ਮੇਰਾ ਸ਼ੌਂਕ ਮੇਰਾ ਹਰ ਵਕਤ ਨਾਲ ਹੀ ਰਹਿੰਦਾ ਸਰ।
ਇਸ ਵੇਲੇ ਮਹਿਕਮੇ ਵੱਲੋਂ ਤੁਹਾਨੂੰ ਕਦੇ ਕੋਈ ਸਮੱਸਿਆ ਨਹੀਂ ਆਈ ਵੀ ਤੁਹਾਡੀ ਗਾਇਕੀ ਦੇ ਵਿੱਚ ਮਹਿਕਮੇ ਦੀ ਕੋਈ ਮਜਬੂਰੀ ਹੋਵੇ ਜਾਂ ਮਹਿਕਮਾ ਜਿਹੜਾ ਹੈਗਾ ਉਹਨਾਂ ਵੱਲੋਂ ਕਦੇ ਕੋਈ ਅੜਚਨ ਬਣੀ ਹੋਵੇ?
ਨਹੀਂ ਸਰ, ਮੈਂ ਨਸ਼ਿਆਂ ਬਾਰੇ ਗੀਤ ਮਹਿਕਮੇ ਦੇ ਵਿੱਚ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਸਰ, ਤਾਂ ਜਿਹੜੀ ਨੌਜਵਾਨ ਪੀੜ੍ਹੀ ਨੂੰ ਇੱਕ ਸੰਦੇਸ਼ਾ ਦੇ ਰਹੇ ਹਾਂ ਕਿ ਇਹਨਾਂ ਭਿਆਨਕ ਨਸ਼ਿਆਂ ਤੋਂ ਅਸੀਂ ਬਚ ਜਾਈਏ ਸਰ।
ਬਹੁਤ ਖੂਬਸੂਰਤ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਆਪਣੀ ਪੁਲਿਸ ਦੀ ਸੇਵਾ ਦੇ ਦੌਰਾਨ ਜਿਹੜਾ ਹੈਗਾ ਉਹਦੇ ਨਾਲ ਨਾਲ ਗਾਇਕੀ ਰਾਹੀਂ ਵੀ ਜਿਹੜੀ ਹੈ ਲੋਕਾਂ ਨੂੰ ਜਿਹੜੇ ਇੱਕ ਬਹੁਤ ਵਧੀਆ ਸੰਦੇਸ਼ ਦੇ ਰਹੇ ਹੋ, ਸੁਨੇਹਾ ਦੇ ਰਹੇ ਹੋ। ਸੋ ਉਹ ਕਿਹੜੇ ਗੀਤ ਹੈ ਜਿਹੜੇ ਗੀਤਾਂ ਨਾਲ ਤੁਸੀਂ ਲੋਕਾਂ ਨੂੰ ਜਿਹੜੀ ਹੈ ਨਸ਼ਿਆਂ ਤੋਂ ਬਚਣ ਦਾ ਸੰਦੇਸ਼ ਦਿੰਦੇ ਹੋ?
ਹਾਂਜੀ,
ਕਿਸੇ ਗੀਤ ਦੇ ਨਾਲ ਪੌਰ ਸਾਂਝ ਸਾਡੀ ਵੀ।
ਠੀਕ ਹੈ ਸਰ। ਹੋ ਨਾ ਪੀ ਚੰਨਾ ਨਾ ਪੀ ਵੇ, ਹੋ ਨਾ ਪੀ ਚੰਨਾ ਨਾ ਪੀ, ਤੇਰੀਆਂ ਮਿੰਨਤਾਂ ਕਰਦੀ ਆਂ। ਇਹ ਦਾਰੂ ਨੇ ਕਰ ਪੱਟੇ ਵੇ ਪੈਰੀ ਚੁੰਨੀ ਧਰਦੀਆਂ, ਦਾਰੂ ਨੇ ਕਰ ਪੱਟੇ ਵੇ ਪੈਰੀ ਚੁੰਨੀ ਧਰਦੀਆਂ। ਰੱਬ ਨਾ ਕਰੇ ਕੁਝ ਹੋ ਗਿਆ ਵੇ, ਰੱਬ ਨਾ ਕਰੇ ਕੁਝ ਹੋ ਗਿਆ, ਤੇਰੇ ਨਾਲ ਮਰਿਆ ਨਹੀਂ ਜਾਣਾ। ਮੈਨੂੰ ਲੋਕ ਕਹਿਣਗੇ ਰੰਡੀ ਵੇ, ਮੈਥੋਂ ਜਰਿਆ ਨਹੀਂ ਜਾਣਾ। ਨਾ ਪੀ ਚੰਨਾ ਨਾ ਪੀ।
ਬਹੁਤ ਅੱਛੇ, ਬਹੁਤ ਅੱਛੇ।
ਦਾਰੂ ਚਿੱਟਾ ਕੈਪਸੂਲ ਇਹਨਾਂ ਵਿੱਚ ਜ਼ਹਿਰਾਂ ਵੇ, ਆ ਟੀਕੇ ਸਿਰਗਟ ਛੱਡ ਦੇ ਤੇਰੀਆਂ ਮੰਗਦੀ ਖੈਰਾਂ ਵੇ। ਟੀਕੇ ਸਿਰਗਟ ਛੱਡ ਦੇ ਤੇਰੀਆਂ ਮੰਗਦੀ ਖੈਰਾਂ ਵੇ। ਇਸ ਉਮਰ ਵਿੱਚ ਮੈਥੋਂ ਤੇਰਾ ਦੁੱਖ ਭਰਿਆ ਨਹੀਂ ਜਾਣਾ। ਮੈਨੂੰ ਲੋਕ ਕਹਿਣਗੇ ਰੰਡੀ ਵੇ, ਮੈਥੋਂ ਜਰਿਆ ਨਹੀਂ ਜਾਣਾ। ਨਾ ਪੀ ਚੰਨਾ ਨਾ ਪੀ।
ਬਹੁਤ ਖੂਬਸੂਰਤ, ਕਿੰਨਾ ਖੂਬਸੂਰਤ ਸੁਨੇਹਾ ਤੁਸੀਂ ਦਿੱਤਾ ਹੈ ਲੋਕਾਂ ਨੂੰ ਸ਼ਰਾਬ ਤੋਂ ਬਚਣ ਦਾ। ਤੇ ਇਹ ਜਿਹੜੇ ਗੀਤ ਹੈ, ਇਹ ਅਕਸਰ ਤੁਸੀਂ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਲਾਉਂਦੇ ਹੋ, ਸਟੇਜਾਂ ਤੇ ਕਰਦੇ ਹੋ ਜੀ?
ਹਾਂਜੀ ਸਰ, ਸਟੇਜਾਂ 'ਤੇ ਕਰਦੇ ਆ ਸਰ। ਇਹਨਾਂ ਫਿਲਮਾਂ ਵੀ ਵਿਖਾਉਂਦੇ ਸਰ ਨਸ਼ਿਆਂ ਦੇ ਬਾਰੇ, ਅਤੇ ਇਸ ਤਰ੍ਹਾਂ ਜਿਹੜਾ ਕਿ ਮੰਨ ਲਓ ਫਿਲਮਾਂ ਵਿਖਾਉਂਦੇ ਸਰ, ਗੀਤ ਵੀ ਬੋਲਦੇ ਸਰ।
ਨਸ਼ਿਆਂ ਤੋਂ ਬਚਣ ਦੀਆਂ ਫਿਲਮਾਂ ਵੀ ਦਿਖਾਉਂਦੇ ਹੋ ਤੇ ਗੀਤ ਵੀ ਗਾਉਂਦੇ ਹੋ, ਫਿਰ ਲੋਕਾਂ ਵੱਲੋਂ ਕਿੰਨਾ ਕੁ ਰਿਸਪੌਂਸ ਮਿਲਦਾ ਜੀ?
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ ਜੀ ਸਰ, ਬਹੁਤ ਜ਼ਿਆਦਾ ਜਿਹੜਾ ਕਿ ਮੰਨ ਲਓ ਰਿਸਪੋਂਸ ਮਿਲਦਾ ਅਤੇ 10-10, 11-11 ਵਜੇ ਤੱਕ ਲੋਕ ਜਿਹੜੇ ਆ ਕਿ ਫਿਲਮ ਵੇਖਦੇ ਆ, ਰਾਤ ਨੂੰ ਵੀ ਬੈਠੇ ਰਹਿੰਦੇ ਸਰ।
ਇਹ ਜ਼ਿਲ੍ਹਾ ਪੱਧਰ ਤੇ ਪ੍ਰੋਗਰਾਮ ਹੁੰਦੇ ਤੁਹਾਡੇ?
ਹਾਂਜੀ ਸਰ, ਜ਼ਿਲ੍ਹਾ ਪੱਧਰ 'ਤੇ ਹੁੰਦੇ ਸਰ। ਪੰਜਾਬ 'ਤੇ ਸਾਡੇ ਜਿਹੜਾ ਕਿ ਮੰਨ ਲਓ ਸਾਰੇ 'ਚ ਹੀ ਹੁੰਦੇ ਆ, ਪਰ ਲੇਕਿਨ ਸਾਡਾ ਜ਼ਿਲ੍ਹਾ ਪੱਧਰ 'ਤੇ ਹੁੰਦਾ ਜੀ। ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਹਾਂ ਸਰ।
ਬਹੁਤ ਖੂਬਸੂਰਤ, ਬਹੁਤ ਅੱਛੇ। ਸੋ ਕਿਸੇ ਸਾਡੇ ਦਰਸ਼ਕਾਂ ਵਾਸਤੇ ਵੀ ਕੋਈ ਗੀਤ ਜਿਹੜਾ ਹੈਗਾ ਸੁਣਾਓ। ਇਹ ਗੀਤ ਤਾਂ ਤੁਸੀਂ ਉਹਨਾਂ ਨੂੰ ਪਿੰਡਾਂ 'ਚ ਵੀ ਸੁਣਾਉਂਦੇ ਹੋ ਤੇ ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ।
ਹੋ ਅੱਖਾਂ 'ਚ ਨਜਾਇਜ਼ ਵਿਕਦੀ, ਹੋ ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲੋ ਪੁਲਿਸਿਓ ਜਾ ਕੇ। ਬਈ ਪੀਣ ਵਾਲੇ ਲੱਖ ਬੋਤਲਾਂ ਬਿਨ ਪੀਤਿਓਂ ਡਿੱਗਣ ਗਸ ਖਾ ਕੇ। ਬਈ ਅੱਖਾਂ 'ਚ ਨਜਾਇਜ਼ ਵਿਕਦੀ। ਹੋ ਰੰਗ ਉਹਨਾਂ ਅੱਖੀਆਂ ਦਾ ਸੌ ਰੱਬ ਦੀ ਸਰਬਤੀ ਕੋਰਾ, ਹਾਣੀਆਂ ਨੂੰ ਠੱਗਦਾ ਫਿਰੇ ਟੂਣੇ ਹਾਰ ਕਜਲੇ ਦਾ ਡੋਰਾ। ਬਈ ਥਾਂ ਦਿੰਦੀ ਮਾਰ ਮਿੱਤਰੋ, ਹੋ ਥਾਂ ਦਿੰਦੀ ਮਾਰ ਮਿੱਤਰੋ, ਝਾਕ ਪਵੇ ਜੇ ਕਿਤੇ ਮੁਸਕਾ ਕੇ। ਬਈ ਪੀਣ ਵਾਲੇ ਲੱਖ ਬੋਤਲਾਂ ਬਿਨ ਪੀਤਿਓਂ ਡਿੱਗਣ ਘਸ ਖਾ ਕੇ। ਬਈ ਅੱਖਾਂ 'ਚ ਨਜਾਇਜ਼ ਵਿਕਦੀ।
ਬਹੁਤ ਅੱਛੇ, ਬਹੁਤ ਅੱਛੇ। ਨਾਇਬ ਸਿੰਘ ਜੀ, ਤੁਹਾਡੇ ਬਹੁਤੇ ਗਾਣੇ ਪੁਲਿਸ ਦੇ ਮਹਿਕਮੇ ਦੇ ਇਰਦ ਗਿਰਦ ਹੀ ਘੁੰਮ ਰਹੇ ਆ, ਕਿਉਂ, ਕੀ ਗੱਲ ਮਤਲਬ ਜਿਹੜੀ ਹੈਗੀ ਹੈ, ਇਹਦੇ ਤੋਂ ਇਲਾਵਾ ਵੀ ਗਾਇਕੀ ਬਹੁਤ ਸਾਰੀ ਪਈ ਹੋਈ ਹੈ?
ਹਾਂਜੀ ਹਾਂਜੀ, ਵੈਸੇ ਗੱਲ ਇਹ ਆ ਵੀ ਜਦੋਂ ਅਸੀਂ ਪੰਜਾਬ ਪੁਲਿਸ ਦੇ ਵਿੱਚ ਮੈਂ ਟ੍ਰੇਨਿੰਗ ਕਰਦਾ ਸੀ ਸਰ, ਉੱਥੇ ਮੁੰਡੇ ਇਕੱਠੇ ਹੋ ਕੇ ਕਹਿ ਦਿੰਦੇ ਸੀਗੇ ਕਿ ਗਾਣੇ ਗੀਤ ਸੁਣਾ। ਉਹ ਫਿਰ ਜ਼ਿਆਦਾ ਜਿਹੜਾ ਕਿ ਮੰਨ ਲਓ ਪੁਲਿਸ ਵਾਲੇ ਦੇ ਕੋਈ ਛੁੱਟੀ ਨਹੀਂ ਮਿਲੀ ਜਾਂ ਕੋਈ ਹੋਰ ਨਹੀਂ ਅੱਜ ਤੱਕ ਸਰ, ਜਦੋਂ ਜਿਵੇਂ ਜਾਨ ਖਿੱਲਾ ਜਾ ਵੜਦੇ ਆ, ਫਿਰ ਉਹ ਤਾਂ ਕਰਕੇ ਉਹ ਜ਼ਿਆਦਾ ਪੁਲਿਸ ਦੇ ਸੁਣਦੇ ਸੀਗੇ ਸਰ ਮੁੰਡੇ ਜੀ। ਦੂਜੇ ਵੀ ਸੁਣਦੇ ਆ ਸਰ, ਪਰ ਪੁਲਿਸ ਦੇ। ਹਾਂਜੀ
ਅੱਛਾ, ਤੇ ਪੁਲਿਸ ਦੇ ਗਾਣੇ ਜਿਹੜੇ ਹੈਗੇ ਤੁਹਾਡੇ ਵੱਲੋਂ ਆਪਦੇ ਵੱਲੋਂ ਹੀ, ਕਿਉਂਕਿ ਕਿਸੇ ਗੀਤਕਾਰ ਵੱਲੋਂ ਤਾਂ ਲਿਖੇ ਨਹੀਂ ਜਾਂਦੇ, ਜਿਹੜੇ ਉੱਥੇ ਬੰਦੇ ਨੌਕਰੀ ਕਰ ਰਹੇ ਆ ਜਾਂ ਜਿਨ੍ਹਾਂ ਦੇ ਦਿਲ ਦੀ ਜਿਹੜੀ ਦਰਦ ਹੈ ਜਾਂ ਉਹਨਾਂ ਦੇ ਦੁੱਖ ਹੈ, ਉਹ ਜਿਹੜੇ ਆਪ ਹੀ ਉਹਨਾਂ ਵੱਲੋਂ ਲਿਖੇ ਜਾਂਦੇ?
ਹਾਂਜੀ ਸਰ, ਉਹਨਾਂ ਦੇ ਇਹ ਆਪ ਹੀ ਲਿਖੇ ਜਾਂਦੇ ਸਰ, ਪਰ ਇਹ ਸ੍ਰੀ ਕੁਲਦੀਪ ਮਾਣਕ ਜੀ ਦਾ ਗੀਤ ਸੀਗਾ ਸਰ।
ਨਹੀਂ, ਇਹ ਤਾਂ ਕੁਲਦੀਪ ਮਾਣਕ ਜੀ ਦਾ ਗੀਤ ਸੀਗਾ, ਕੋਈ ਸ਼ੱਕ ਨਹੀਂ। ਕੁਲਦੀਪ ਮਾਣਕ ਜੀ ਦਾ ਮੈਂ ਖੁਦ ਇਹ ਬਹੁਤ ਵਾਰੀ ਗੀਤਾਂ ਦਾ ਆਨੰਦ ਮਾਣਿਆ, ਸੁਣਿਆ ਹੋਇਆ ਗੀਤ ਹੈ। ਪਰ ਜਿਵੇਂ ਤੁਸੀਂ ਕਹਿ ਰਹੇ ਹੋ ਟ੍ਰੇਨਿੰਗ ਦੌਰਾਨ ਜਿਹੜੇ ਹੈਗੇ ਤੁਹਾਡੇ ਬਹੁਤ ਸਾਰੇ ਗੀਤ ਉੱਥੇ ਲਿਖੇ ਜਾਂਦੇ ਆ, ਉੱਥੋਂ ਦੀਆਂ ਮੁਸ਼ਕਲਾਂ ਸੰਬੰਧੀ ਲਿਖੇ ਜਾਂਦੇ ਆ, ਤਾਂ ਉਹ ਗੀਤ ਜਿਹੜੇ ਹੈਗੇ ਉਹ ਜਿਹੜੇ ਕੈਂਡੀਡੇਟ ਹੁੰਦੇ ਆ, ਜਿਹੜੇ ਟ੍ਰੇਨਿੰਗ ਟ੍ਰੇਨੀ ਰਿਕਰੂਟ ਹੁੰਦੇ, ਟ੍ਰੇਨਿੰਗ ਕਰ ਰਹੇ ਜਹਾਨ ਖੇਲਾਂ ਵਿਖੇ, ਉਹਨਾਂ ਵੱਲੋਂ ਹੀ ਲਿਖੇ ਜਾਂਦੇ, ਕਿਉਂਕਿ ਇਹਨਾਂ ਨੂੰ ਕੋਈ ਗੀਤਕਾਰ ਤਾਂ ਰੂਪਮਾਨ ਕਰ ਨਹੀਂ ਸਕਦਾ।
ਹਾਂਜੀ। ਹਾਂਜੀ ਸਰ, ਲਿਖੇ ਤਾਂ ਜਾਂਦੇ ਆ, ਪਰ ਉਹ ਨਾ ਮੈਂ ਹੁਣ ਮੈਨੂੰ ਵੈਸੇ ਚੇਤਾ ਨਹੀਂ ਹੈ ਉਹਨਾਂ ਗੀਤਾਂ ਦਾ ਅਤੇ ਇੱਕਦਮ ਨਹੀਂ ਆਉਂਦੇ, ਪਰ ਜ਼ਿਆਦਾ ਇੱਕ ਆਹ ਮਾਹੀ ਵੇ ਲੈ ਕੇ ਛੁੱਟੀਆਂ ਮਹੀਨੇ ਦੀਆਂ ਆ, ਮਾਹੀ ਵੇ ਲੈ ਕੇ ਛੁੱਟੀਆਂ ਮਹੀਨੇ ਦੀਆਂ ਆ, ਹਾੜਾ ਵੇ ਮੇਰੀ ਇੰਜ ਨਾ ਤੂੰ ਜਿੰਦ ਤੜਫਾ, ਮਾਹੀ ਵੇ ਲੈ ਕੇ ਛੁੱਟੀਆਂ ਮਹੀਨੇ ਦੀਆਂ ਆ, ਮਾਹੀ ਵੇ ਲੈ ਕੇ ਛੁੱਟੀਆਂ ਮਹੀਨੇ ਦੀਆਂ ਆ।
ਨੈਬ ਸਿੰਘ ਜੀ, ਤੁਹਾਨੂੰ ਪੁਲਿਸ ਦੀ ਨੌਕਰੀ ਦੌਰਾਨ ਤੁਹਾਡੇ ਕੋਈ ਸੱਭਿਆਚਾਰਕ ਵਿੰਗ ਬਣਿਆ ਹੈ ਜਾਂ ਜਿੱਥੇ ਜਿਹੜੇ ਤੁਹਾਡੇ ਗਾਇਕੀ ਦਾ ਇਹ ਜਿਹੜਾ ਸ਼ੌਕ ਹੈ ਨਾਲ ਦੀ ਨਾਲ ਚੱਲਦਾ ਹੈ, ਕਿਹੋ ਜਿਹੀ ਤੁਹਾਡੀਆਂ ਡਿਊਟੀਆਂ ਹੁੰਦੀਆਂ ਜਿਹਦੇ ਵਿੱਚ ਤੁਹਾਡੀ ਗਾਇਕੀ ਦੇ ਵਿੱਚ ਅੜਚਨ ਨਹੀਂ ਆਉਂਦੀ?
ਇਹ ਸਰ ਜੋ ਮੈਂ ਇੱਕ ਬੈਂਡ ਸਟਾਫ ਬਣਿਆ ਹੋਇਆ ਸਾਡੇ ਸਰ, ਮੈਂ ਬੈਂਡ ਸਟਾਫ ਦੇ ਵਿੱਚ ਇੰਚਾਰਜ ਬਤੌਰ ਲੱਗਿਆ ਸਰ। ਅਤੇ ਜਿਹੜਾ ਬਾਕੀ ਸਾਡੇ ਜਦੋਂ ਕਿਤੇ ਪ੍ਰੋਗਰਾਮ ਹੁੰਦੇ ਆ ਸਰ, ਜਾਂ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਹੁੰਦੇ, ਉੱਥੇ ਮੈਨੂੰ ਗਾਉਣ ਦਾ ਸਮਾਂ ਦਿੱਤਾ ਜਾਂਦਾ ਸਰ। ਬਾਕੀ ਮੈਂ ਡਿਊਟੀਆਂ VIP duty ਵੀ ਕਰਦਾ ਸਰ, ਸਾਰੇ ਜਾਂਦਾ ਸਰ।
ਮਤਲਬ ਚਾਰ ਚੁਫੇਰੇ ਜਿਹੜੇ ਹੈਗੇ ਤੁਹਾਡੀਆਂ ਡਿਊਟੀਆਂ ਲੱਗਦੀਆਂ, ਪਰ ਬੈਂਡ ਸਟਾਫ 'ਚ ਹੋਣ ਕਰਕੇ ਤੁਹਾਨੂੰ ਉਚੇਚੇ ਤੌਰ 'ਤੇ ਜਿਹੜਾ ਗਾਇਕੀ ਦੇ ਨਾਲ ਤੁਹਾਡਾ ਵਾਹ ਵਾਸਤਾ ਪੈਂਦਾ।
ਵਾਹ ਵਾਸਤਾ ਪੈਂਦਾ ਰਹਿੰਦਾ ਸਰ ਉੱਥੇ, ਕਿਉਂਕਿ ਅਸੀਂ ਗੀਤ ਵਗੈਰਾ ਕੱਢਣੇ ਹੁੰਦੇ, ਧੁਨਾਂ ਵਗੈਰਾ ਕੱਢਣੀਆਂ ਹੁੰਦੀਆਂ ਸਰ, ਉੱਥੋਂ ਗਾਇਕੀ ਵਾਲਾ ਖੇਤਰ ਸਾਡਾ ਚੱਲਦਾ ਰਹਿੰਦਾ ਸਰ।
ਅਤੇ ਜਿੱਦਾਂ ਆਮ ਤੌਰ 'ਤੇ ਜਿਹੜੇ ਹੈਗਾ ਪੁਲਿਸ ਦੇ ਡਿਪਾਰਟਮੈਂਟ ਦਾ ਜਿਹੜੇ ਕ੍ਰਾਈਮ ਦੇ ਨਾਲ ਬਹੁਤ ਵਾਹ ਵਾਸਤਾ ਪੈਂਦਾ। ਜਿਹੜੇ ਜਰਾਇਮ ਪੇਸ਼ਾ ਲੋਕ ਹੈ ਉਹ ਅਕਸਰ ਜਿਹੜੇ ਹੈਗੇ ਆ ਪੁਲਿਸ ਦਾ ਸਿੱਧਾ ਸੰਬੰਧ ਹੁੰਦਾ ਉਹਨਾਂ ਦੇ ਨਾਲ, ਸਿੱਧਾ ਵਾਸਤਾ ਪੈਂਦਾ, ਕਿਉਂਕਿ ਇੱਕੋ ਇੱਕ ਮਹਿਕਮਾ ਹੈ ਪੁਲਿਸ ਜਿਹੜਾ ਉਹਨਾਂ ਨੂੰ ਨੱਥ ਪਾਉਂਦਾ ਜਾਂ ਉਹਨਾਂ ਦੇ ਨਾਲ ਸਿੱਧਾ ਰੂਬਰੂ ਹੁੰਦਾ। ਜਿਹੋ ਜਿਹਾ ਕ੍ਰਾਈਮ ਵਾਲੇ ਲੋਕ ਹੁੰਦੇ ਆ ਉਹੋ ਜਿਹਾ ਪੁਲਿਸ ਨੂੰ ਮਜਬੂਰੀ ਉਹਨਾਂ ਦੀ ਹੁੰਦੀ ਹੈ, ਉਹੋ ਜਿਹਾ ਹੋ ਕੇ ਅਤੇ ਉਹਨਾਂ ਨੂੰ ਟੱਕਰਨਾ ਪੈਂਦਾ, ਕੁਰੱਖਤ ਵੀ ਹੋਣਾ ਪੈਂਦਾ, ਸਖਤ ਸੁਭਾਅ ਵੀ ਜਿਹੜੇ ਹੈਗੇ ਅਕਸਰ ਹੁੰਦੇ ਆ। ਉਹਨਾਂ ਸਟੇਜਾਂ ਦੇ ਵਿੱਚ, ਉਹਨਾਂ ਹਾਲਾਤਾਂ ਦੇ ਵਿੱਚ ਤੁਹਾਡਾ ਸੁਭਾਅ ਜਿਹੜਾ ਹੈਗਾ ਕੁਝ ਹੋਰ ਕਿਸਮ ਦਾ, ਉਹੋ ਜਿਹਾ ਰੂਪ ਤੁਹਾਨੂੰ ਵੀ ਕਦੀ ਵਿਖਾਉਣ ਦਾ ਮੌਕਾ ਮਿਲਦਾ ਹੈ ਕਿ ਨਹੀਂ?
ਸਰ ਕਦੇ ਜਿਹੜਾ ਸਮੇਂ ਦੇ ਮੁਤਾਬਕ ਢਲਣਾ ਪੈਂਦਾ ਸਰ, ਉਹ ਜਾਂ ਸਾਰਾ ਕਰਨਾ ਪੈਂਦਾ, ਕਿਉਂਕਿ ਇੱਕੇ ਵਾਰੀ ਨਹੀਂ ਨਾ ਇੱਕ ਪਾਸੇ ਨਹੀਂ ਜਾਇਆ ਜਾਂਦਾ, ਤਾਂ ਉਦੋਂ ਬਦਲਣਾ ਪੈਂਦਾ ਸਰ, ਥੋੜ੍ਹਾ ਜਿਹਾ ਬਦਲਣਾ ਪੈਂਦਾ, ਆਪਣੇ ਆਪ ਨੂੰ ਚੇਂਜ ਕਰਨਾ। ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੰਦਾ, ਜਿਹੜਾ ਸਮੇਂ ਦੀ ਕਦਰ ਪਹਿਚਾਣਦਾ ਨਹੀਂ, ਰੱਬ ਕਦੇ ਨਹੀਂ ਉਸ ਨੂੰ ਉੱਚੇ ਕਰਦਾ ਜਿਹੜਾ ਆਪ ਉੱਚੇ ਹੋਣ ਜਾਣਦਾ ਨਹੀਂ। ਸਮੇਂ ਦੇ ਨਾਲ ਢਲਣਾ ਪੈਂਦਾ ਸਰ।
ਬਹੁਤ ਅੱਛੇ, ਬਹੁਤ ਅੱਛੇ, ਬੜੀ ਬਾਕਮਾਲ। ਦੋ ਚਾਰ ਸਤਰਾਂ ਦੇ ਵਿੱਚ ਹੀ ਤੁਸੀਂ ਜ਼ਿੰਦਗੀ ਦਾ ਢੇਰ ਸਾਰਾ ਤਜਰਬਾ ਜਿਹੜਾ ਹੈਗਾ ਉਹ ਸਾਂਝਾ ਕੀਤਾ ਹੈ ਤੇ ਇੱਕ ਮਨੁੱਖਾਂ ਨੂੰ ਇੱਕ ਸਿੱਖਿਆ ਦਿੱਤੀ ਹੈ ਕਿ ਸਮੇਂ ਦੀ ਕਦਰ ਜਿਹੜੀ ਹੈਗੀ ਉਹ ਕਿੰਨੀ ਕੁ ਜ਼ਰੂਰੀ ਹੈ ਤੇ ਸਮੇਂ ਦੇ ਅਨੁਕੂਲ ਕਿਵੇਂ ਕਿਵੇਂ ਹਰ ਬੰਦੇ ਨੂੰ ਢਲਣਾ ਚਾਹੀਦਾ ਹੈ।
ਹਾਂਜੀ ਸਰ, ਹਾਂਜੀ ਹਾਂਜੀ, ਢਲਣਾ ਚਾਹੀਦਾ ਸਮੇਂ ਦੇ।
ਸੋ ਮੇਰੇ ਖਿਆਲ ਗੱਲਾਂ ਬਾਤਾਂ ਦੇ ਨਾਲ ਕਿਸੇ ਨਾ ਕਿਸੇ ਗੀਤ ਦੇ ਨਾਲ ਸਾਂਝ ਪਾਓ ਹੁਣ ਕਿ ਕੋਈ ਗੀਤ।
ਹੋ ਨਾ ਕੋਈ ਬੇਲੀ, ਨਾ ਕੋਈ ਸੱਜਣ, ਨਾ ਕੋਈ ਰਿਸ਼ਤੇਦਾਰ, ਹੋ ਦੁਨੀਆ ਪੈਸੇ ਦੀ, ਹੋ ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ, ਹਾਏ ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ। ਕਈ ਵਿਚਾਰੇ ਵਿਹਲੇ ਫਿਰਦੇ BA MA ਪੜ੍ਹ ਕੇ, ਉਹ ਟੁੱਟ ਜਾਂਦੇ ਸਭ ਪਿਆਰ ਦੇ ਰਿਸ਼ਤੇ ਬੇਰੁਜ਼ਗਾਰੀ ਕਰਕੇ, ਟੁੱਟ ਜਾਂਦੇ ਸਭ ਪਿਆਰ ਦੇ ਰਿਸ਼ਤੇ ਬੇਰੁਜ਼ਗਾਰੀ ਕਰਕੇ। ਉਹ ਪੈਸੇ ਖਾਤਰ ਮਾਂ ਪਿਓ ਪੁੱਤ ਨੂੰ ਕੱਢ ਦਿੰਦੇ ਘਰੋਂ ਬਾਹਰ, ਉਹ ਦੁਨੀਆ ਪੈਸੇ ਦੀ, ਹਾਏ ਪੈਸੇ ਦੀ ਮੇਰੇ ਯਾਰ, ਦੁਨੀਆ ਪੈਸੇ ਦੀ, ਹਾਏ ਪੈਸੇ ਦੀ ਮੇਰੇ ਯਾਰ, ਉਹ ਦੁਨੀਆ ਪੈਸੇ ਦੀ।
ਬੜੀਆਂ ਸੱਚੀਆਂ ਤੇ ਕੋਰੀਆਂ ਗੱਲਾਂ ਨੇ, ਜਿਹੜਾ ਯਥਾਰਥ ਹੈ, ਕੋਈ ਸ਼ੱਕ ਨਹੀਂ। ਬਹੁਤ ਖੂਬਸੂਰਤ ਗੀਤ, ਬੜਾ ਪਿਆਰਾ ਗੀਤ ਹੈ ਤੁਹਾਡਾ। ਤੂੰਬੀ ਦਾ ਆਨੰਦ ਮਾਣਨ ਦਾ ਐਤਕੀ ਜਿਹੜਾ ਹੈਗਾ ਵਾਂਝਾ ਰਹਿ ਗਿਆ, ਪਤਾ ਨਹੀਂ ਕਿਉਂ ਤੁਸੀਂ ਐਤਕੀ ਤੂੰਬੀ ਦਾ ਸਾਥ ਨਹੀਂ ਲਿਆ।
ਥੋੜਾ ਜਿਹਾ ਨਾ ਸਰ, ਹਾਂਜੀ ਵੈਸੇ।
ਤੇ ਬਾਕੀ ਤੁਹਾਡੀ ਗਾਇਕੀ ਬੜੀ ਬਾਕਮਾਲ ਹੈ, ਬਹੁਤ ਖੂਬਸੂਰਤ, ਮਨ ਨੂੰ ਚੰਗੀ ਲੱਗਦੀ ਹੈ। ਬਾਕੀ ਤੁਹਾਡਾ ਜਿਹੜੇ ਹੈ ਡਿਊਟੀ ਹੈ, ਤੁਹਾਡੀ ਜ਼ਿੰਮੇਵਾਰੀਆਂ ਜਿਹੜੀਆਂ ਉਹਦੇ ਨਾਲ ਨਾਲ ਤੁਸੀਂ ਗਾਇਕੀ ਦਾ ਸ਼ੌਕ ਜਿਹੜਾ ਅੱਜ ਵੀ ਪਾਲੀ ਬੈਠੇ ਹੋ, ਇਹ ਬੜਾ ਮਨ ਨੂੰ ਸਕੂਨ ਦਿੰਦਾ। ਤੋ ਨੈਬ ਸਿੰਘ ਜੀ, ਕੀ ਪ੍ਰੋਗਰਾਮ ਹੈ ਤੁਹਾਡਾ? ਤੁਸੀਂ ਰਿਟਾਇਰਮੈਂਟ ਦੇ ਨੇੜੇ ਹੋ, ਕਿੰਨਾ ਸਰਵਿਸ ਦਾ ਟਾਈਮ ਰਹਿ ਗਿਆ ਤੁਹਾਡਾ?
ਸਰ 2.5 ਸਾਲ ਰਹਿ ਗਏ ਸਰ।
2.5 ਸਾਲ ਤੋਂ ਬਾਅਦ ਦੇ ਵਿੱਚ ਮੈਂ ਅਕਸਰ ਵੇਖਿਆ ਵੀ ਜਿਹੜੇ ਤੁਹਾਡੇ ਕੁਝ ਪੁਲਿਸ ਮੁਲਾਜ਼ਮ ਹੈ ਉਹ ਗਾਇਕੀ ਦੇ ਖੇਤਰ ਦੇ ਵਿੱਚ ਜਿਹੜੇ ਕੰਮ ਕਰ ਰਹੇ ਨੇ, ਤਾਂ ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਉਹ ਗਾਇਕੀ ਨੂੰ ਕਿੱਤੇ ਵਜੋਂ ਅਪਣਾ ਲੈਂਦੇ। ਤੁਹਾਡਾ ਕੀ ਪ੍ਰੋਗਰਾਮ ਹੈ?
ਹਾਂਜੀ ਸਰ, ਵੈਸੇ ਤਾਂ ਮੈਂ ਵੀ ਇਹ ਕਰੂੰਗਾ ਸਰ, ਕਿਉਂਕਿ ਮੈਨੂੰ ਸ਼ੌਂਕ ਹੈ ਅਤੇ ਮੈਂ ਕਹਿੰਦਾ ਵੀ ਮੈਂ ਤੋਂ ਵੀ ਹਲੇ ਮੈਂ ਭਲਾਂ ਦੀ ਪੰਜਾਬ ਪੁਲਿਸ ਦੇ ਵਿੱਚ ਰਹਿ ਕੇ ਪਿੰਡਾਂ ਦੇ ਵਿੱਚ ਜਾ ਕੇ ਮੈਂ ਸੇਵਾ ਕਰਦਾ। ਮੈਂ ਕਹਿੰਦਾ ਵੀ ਹੋਰ ਵੀ ਮੈਂ ਪੰਜਾਬੀ ਸੱਭਿਆਚਾਰ ਦੀ, ਇਹ ਵੀ ਇੱਕ ਸੱਭਿਆਚਾਰ ਦੀ ਜੜ੍ਹ ਹੈ ਜੀ, ਕਿਉਂਕਿ ਜਦੋਂ ਇਸ ਦੁਨੀਆ ਤੋਂ ਪਿਆਰ ਮੁੱਕ ਜਾਊਗਾ, ਫਿਰ ਇਸ ਦੁਨੀਆ 'ਚ ਕੀ ਰਹਿ ਜਾਊਗਾ? ਸਾਡਾ ਸੱਭਿਆਚਾਰ ਹੀ ਸਾਡਾ ਪਿਆਰ ਹੈ ਜੀ। ਸਾਡਾ ਇਹ ਜਿਹੜੀ, ਮੈਂ ਤਾਂ ਇਹਨੂੰ ਤੂੰਬੀ ਨੂੰ ਜੜ੍ਹ ਸਮਝਦਾ ਸੱਭਿਆਚਾਰ ਦੀ, ਕਿਉਂਕਿ ਜੋ ਸਾਡੇ ਪੁਰਾਣੇ ਫੋਕ ਸਾਜ਼ ਸੀਗੇ, ਅਸੀਂ ਉਹਨਾਂ ਨੂੰ ਸੰਭਾਲ ਕੇ ਰੱਖੀਏ, ਸਾਡੇ ਪੁਰਾਣੇ ਬਜ਼ੁਰਗਾਂ ਦਾ ਵਿਰਸਾ ਸੰਭਾਲ ਕੇ ਰੱਖੀਏ, ਤਾਂ ਹੀ ਜਿਹੜਾ ਕਿ ਇਹ ਜਿਹੜਾ ਪੰਜਾਬ ਹੈ ਸਾਡਾ ਜੀਵਤ ਰਹਿ ਸਕਦਾ ਸਰ।
ਬਹੁਤ ਖੂਬਸੂਰਤ, ਬੜੇ ਨੇਕ ਵਿਚਾਰ ਹੈ ਤੁਹਾਡੇ। ਪਰਿਵਾਰ ਦੇ ਵਿੱਚ ਹੋਰ ਵੀ ਜਿਹੜੇ ਹੈਗੇ ਕਿਸੇ ਮੈਂਬਰ ਨੂੰ ਸ਼ੌਕ ਹੈ ਤੁਹਾਡੇ ਇਸ ਗਾਇਕੀ ਦੇ ਨਾਲ, ਤੁਹਾਡੇ ਇਸ ਕਿੱਤੇ ਦੇ ਨਾਲ ਪਿਆਰ, ਪਰਿਵਾਰ ਵੱਲੋਂ ਕਿੰਨਾ ਕੁ ਸਾਥ ਮਿਲਦਾ?
ਮੈਨੂੰ ਪਰਿਵਾਰ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਦਾ ਸਰ। ਜੋ ਮੇਰਾ ਬੇਟਾ ਹੈ ਛੋਟਾ ਸਰ ਸੁਖਦੇਵ ਸਿੰਘ, ਉਹ ਮਿਊਜ਼ਿਕ ਦਾ ਬਹੁਤ ਵਧੀਆ ਆਰਟਿਸਟ ਹੈ ਸਰ।
ਅੱਛਾ, ਮਿਊਜ਼ਿਕ ਉਹ ਸ਼ੌਕ ਹੀ ਰੱਖਦੇ ਆ ਜਾਂ ਉਹਨਾਂ ਨੇ ਵੀ ਕਿੱਤੇ ਵਜੋਂ ਅਪਣਾਇਆ ਹੋਇਆ ਹੈ?
ਕਿੱਤੇ ਵਜੋਂ ਅਪਣਾਇਆ ਹੋਇਆ ਸਰ, ਉਹ ਜਿਹੜਾ ਕਿ ਜਾਂਦੇ ਆ ਜੀ ਪ੍ਰੋਗਰਾਮਾਂ 'ਤੇ ਸਰ।
ਅੱਛਾ, ਉਹ ਪ੍ਰੋਗਰਾਮਾਂ 'ਤੇ ਜਾਂਦੇ ਆ, ਕਿੱਤੇ ਵਜੋਂ ਅਪਣਾਇਆ ਹੋਇਆ ਉਹਨਾਂ ਨੇ।
ਹਾਂਜੀ ਸਰ।
ਮਤਲਬ ਸਾਜੀ ਦੇ ਤੌਰ 'ਤੇ ਜਾਂਦੇ ਆ ਕਿ ਗਾਉਂਦੇ ਵੀ ਆ?
ਸਾਜੀ ਤੌਰ 'ਤੇ ਜਾਂਦੇ ਸਰ, ਕੈਸੀਓ ਪਲੇ ਕਰਦੇ ਸਰ।
ਕੈਸ਼ੀਓ ਪਲੇ ਕਰਦੇ ਆ। ਫਿਰ ਤਾਂ ਘਰ ਦਾ ਮਾਹੌਲ ਹੈ ਵੀ ਘਰ ਦੇ ਵਿੱਚ ਸਾਜ਼ ਵੀ ਹੈ, ਘਰ ਵੱਲੋਂ ਸਾਥ ਵੀ ਹੈ ਤੇ ਘਰੋਂ ਸਕੂਨ ਵੀ ਮਿਲਦਾ ਤੇ ਸਿੱਖਿਆ ਵੀ ਮਿਲਦੀ ਹੈ ਬੱਚਿਆਂ ਨੂੰ ਤੁਹਾਡੇ ਕੋਲੋਂ।
ਹਾਂਜੀ ਸਰ। ਹਾਂਜੀ ਸਰ।
ਬੜੀ ਵਧੀਆ ਗੱਲ ਹੈ, ਬਹੁਤ ਵਧੀਆ ਤੁਹਾਡੇ ਕੋਲ ਮਾਹੌਲ ਹੈ, ਬੜਾ ਸਾਜ਼ਗਾਰ ਮਾਹੌਲ ਹੈ। ਤੁਸੀਂ ਇਸ ਤੋਂ ਬਾਅਦ ਦੇ ਵਿੱਚ ਤੁਹਾਡਾ ਪ੍ਰੋਗਰਾਮ ਹੈ ਵੀ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਗਾਇਕੀ ਨੂੰ ਕਿੱਤੇ ਵਜੋਂ ਅਪਣਾਓਗੇ?
ਅਪਣਾਵਾਂਗੇ, ਹਾਂਜੀ ਸਰ, ਮੈਂ ਕਿੱਤੇ ਨੂੰ ਅਪਣਾਵਾਂਗੇ ਸਰ। ਸੱਚੇ ਪਾਤਸ਼ਾਹ ਪ੍ਰਮਾਤਮਾ ਨੇ ਜੋ ਮੰਨ ਲਓ ਵੀ ਜਿਹੜੀ ਇਹ ਸਰੀਰਕ ਹੈ ਇਹ ਚੱਲਦਾ ਰਹੇ ਸਰ, ਤਾਂ ਸੇਵਾ ਕਰਨ ਦਾ ਮੌਕਾ ਜ਼ਰੂਰ ਪਰਮਾਤਮਾ ਦੇਊਗਾ ਸਰ।
ਨੈਬ ਸਿੰਘ ਜੀ, ਮੈਂ ਚਾਹੁੰਦਾ ਕਿ ਕਿਸੇ ਗੀਤ ਦੇ ਨਾਲ ਜਿਹੜੀ ਉਹ ਸਾਂਝ ਪਾਓ। ਤੁਸੀਂ ਹੁਣ ਆਪ ਹੀ ਕਹਿ ਰਹੇ ਹੋ ਕਿ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਦੇ ਵਿੱਚ ਹੈਗਾ ਗਾਇਕੀ ਨੂੰ ਕਿੱਤੇ ਵਜੋਂ ਅਪਣਾਉਣ ਜਾ ਰਹੇ ਹੋ, ਤੇ ਕਿੱਤੇ ਵਜੋਂ ਜੇ ਅਪਣਾਉਣਾ ਹੈ ਤੇ ਫਿਰ ਹਰ ਕਿਸਮ ਦੇ ਸਰੋਤੇ ਆ, ਉਹਨਾਂ ਤੋਂ ਰੋਮਾਂਟਿਕ ਵੀ ਸੁਣਨਾ ਹੈ ਤੇ ਜਿਹੜੇ ਹੈਗਾ ਡਿਊਟ ਵੀ ਸੁਣਨਾ।
ਹਾਂਜੀ ਸਰ।
ਡਿਊਟ ਦਾ ਤਾਂ ਤੁਹਾਡਾ ਉਹ ਕੀ ਮਾਹੌਲ ਬਣਦਾ, ਤੁਸੀਂ ਕੌਣ ਤੁਹਾਡੇ ਸਹਿ ਗਾਇਕਾ ਬਣਦੇ ਆ, ਕਿਹਦੇ ਨਾਲ ਤੁਸੀਂ ਜੋੜੀ ਬਣਾਉਂਦੇ ਹੋ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਰੋਮਾਂਟਿਕ ਗੀਤ ਜਿਹੜੇ ਹੈਗੇ ਅਕਸਰ ਲੋਕ ਸੁਣਦੇ ਹੀ ਰੋਮਾਂਟਿਕ ਅਖਾੜਿਆਂ ਦੇ ਵਿੱਚ, ਕਿਸੇ ਗੀਤ ਦੇ ਨਾਲ ਜ਼ਰੂਰ ਸਾਂਝ ਪਾਓ।
ਸਰ ਊਂ ਵੈਸੇ ਮੇਰੇ ਨਾਲ ਨਾ ਰਮਨ ਭੁੱਲਰ ਹੈ, ਉਹਨੂੰ ਕਈ ਥਾਂ ਪ੍ਰੋਗਰਾਮਾਂ 'ਤੇ ਕਰਕੇ ਆਈ ਹੈ ਸਰ, ਤਾਂ ਉਹ ਰਮਨ ਭੁੱਲਰ ਮੇਰੇ ਨਾਲ ਦੂਰ 'ਤੇ ਜਾਂਦੀ ਹੈ ਸਰ।
ਅੱਛਾ, ਡਿਊਟ ਗੀਤਾਂ ਦੇ ਨਾਲ ਅਖਾੜੇ ਲਾਉਂਦੇ ਹੋ ਤੁਸੀਂ?
ਹਾਂਜੀ ਸਰ, ਹਾਂਜੀ ਹਾਂਜੀ, ਕਈ ਵਾਰੀ ਜਾ ਵੜਦਾ ਪ੍ਰੋਗਰਾਮ।
ਤੇ ਅਖਾੜਿਆਂ ਦੇ ਨਾਲ ਤੁਹਾਡੇ ਸਹਿ ਗਾਇਕਾ ਜਿਹੜੇ ਉਹ ਰਮਨ ਭੁੱਲਰ ਨੇ?
ਰਮਨ ਭੁੱਲਰ, ਹਾਂਜੀ ਸਰ।
ਉਹਨਾਂ ਦੇ ਨਾਲ ਕੋਈ ਰਿਕਾਰਡ ਵੀ ਕਰਵਾਇਆ ਕੋਈ?
ਨਹੀਂ, ਰਿਕਾਰਡ ਨਹੀਂ ਕਰਾਇਆ ਸਰ। ਵੈਸੇ ਹੀ ਅਸੀਂ ਪ੍ਰੋਗਰਾਮ ਜਦੋਂ ਕਿਤੇ ਛੋਟਾ ਅਸੀਂ ਪੁਲਿਸ ਲਾਈਨ ਦੇ ਵਿੱਚ ਵੀ ਕਿਤੇ ਪ੍ਰੋਗਰਾਮ ਹੁੰਦਾ ਸਰ, ਉਹ ਫਿਰ ਅਸੀਂ ਕਈ ਵਾਰੀ ਇੱਕ ਤੋਂ ਦੋ ਵਾਰੀ ਲਿਆਏ ਆ ਸਰ।
ਉਹ ਪ੍ਰੋਗਰਾਮ ਲਾਉਂਦੇ ਉਹਨਾਂ ਦੇ ਨਾਲ।
ਹਾਂ, ਲਾਉਂਦੇ ਉਹ ਵੀ, ਹਾਂਜੀ ਸਰ, ਉਹ ਗਾਣਾ।
ਸੋ ਕਿਸੇ ਗੀਤ ਦੇ ਨਾਲ ਤੁਸੀਂ ਚੱਲ ਅੱਜ ਰਮਨ ਭੁੱਲਰ ਤਾਂ ਸਾਡੇ ਨਾਲ ਨਹੀਂ ਹੈ ਤੁਹਾਡੇ, ਹਾਂ ਤੁਸੀਂ ਕੋਈ ਗੀਤ ਦੇ ਨਾਲ ਸਾਂਝ ਪਾਓ।
ਹਾਂ, ਕੋਈ ਰੋਮਾਂਟਿਕ ਸੁਣਾ ਦਿੰਦਾ, ਕੋਈ ਹੋਰ ਸੁਣਾ। ਸੂਹੇ ਸੂਹੇ ਬੁੱਲਾਂ ਨਾਲ ਵਿਸਲ ਵੱਜੂਗੀ, ਆਸ਼ਕਾਂ ਦੀ ਅੱਡਿਆਂ ਤੇ ਲੈਣ ਲੱਗੂਗੀ। ਜਦੋਂ ਗੌਰਮੈਂਟ ਇਹ ਕਾਰਡ ਕੱਢੂਗੀ, ਖੂਬ ਕਮਾਈਆਂ ਵੱਜਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ, ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ, ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਲਾਲ ਲਾਲ ਬੁੱਲੀਆਂ ਚੋਂ ਇਹੋ ਆਵਾਜ਼ ਆਊਗੀ, ਬਹਿ ਜਾਓ ਬਾਈ ਬਹਿ ਜਾਓ, ਬੱਸ ਮੋਗੇ ਸਿੱਧੀ ਜਾਊਗੀ। ਲਾਲ ਲਾਲ ਬੁੱਲੀਆਂ ਚੋਂ ਇਹੋ ਆਵਾਜ਼ ਆਊਗੀ, ਬਹਿ ਜਾਓ ਬਾਈ ਬਹਿ ਜਾਓ, ਬੱਸ ਮੋਗੇ ਸਿੱਧੀ ਜਾਊਗੀ। ਸੈਰੋ ਸਰੇ ਹਾਲੀ ਨਾਨ ਸਰੇ ਹੀ ਖਲੋਣੀ, ਸਿੱਧਾ ਹਰੀ ਕੇ ਬਰੇਕਾਂ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ, ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ, ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ।
ਇਹ ਗੀਤ ਪੂਰਾ ਨਹੀਂ ਆਉਂਦਾ?
ਆਉਂਦਾ ਸਰ।
ਫਿਰ ਪੂਰਾ ਵੀ ਸੁਣਾ ਦਿਓ।
ਕੂਲੇ ਕੂਲੇ ਹੱਥਾਂ ਨਾਲ ਪੰਚ ਵੱਜੂਗਾ, ਡਿੱਗਣਗੇ ਉੱਤੇ ਜਦੋਂ ਜੰਪ ਲੱਗੂਗਾ। ਕੂਲੇ ਕੂਲੇ ਹੱਥਾਂ ਨਾਲ ਪੰਚ ਵੱਜੂਗਾ, ਡਿੱਗਣਗੇ ਉੱਤੇ ਜਦੋਂ ਜੰਪ ਲੱਗੂਗਾ। ਆਸ਼ਕਾਂ ਦੇ ਦਿਲਾਂ ਨੂੰ ਕਰੰਟ ਲੱਗੂਗਾ, ਵੇਖ ਵੇਖ ਅੱਖੀਆਂ ਨਾ ਰੱਜਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਕਾਲਜ ਦੇ ਮੁੰਡੇ ਫਿਰ ਕਾਫਲਾ ਬਣਾਉਣਗੇ, ਛੁੱਟੀ ਵਾਲੇ ਦਿਨ ਵੀ ਉਹ ਬੱਸਾਂ ਵਿੱਚ ਹੋਣਗੇ। ਕੋਲੋਂ ਦੇ ਕੇ ਪੈਸੇ ਉਹ ਟਿਕਟ ਕਟਾਉਣਗੇ, ਜਾਣ ਜੋਗੇ ਨਾ ਛੱਡਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਡਰਾਈਵਰਾਂ ਦੀ ਜ਼ਿੰਦਗੀ ਵੀ ਬਣ ਜਾਣੀ ਸੋਹਣੀਆਂ, ਇੱਕ ਬੀਵੀ ਘਰੇ ਇੱਕ ਬੱਸ ਵਿੱਚ ਹੋਣੀਆਂ। ਡਰਾਈਵਰਾਂ ਦੀ ਜ਼ਿੰਦਗੀ ਵੀ ਬਣ ਜਾਣੀ ਸੋਹਣੀਆਂ, ਇੱਕ ਬੀਵੀ ਘਰੇ ਇੱਕ ਬੱਸ ਵਿੱਚ ਹੋਣੀਆਂ। ਰਾਹ ਦੇ ਵਿੱਚ ਕਦੇ ਨਾ ਬ੍ਰੇਕ ਡਾਊਨ ਹੋਣੀਆਂ, ਟੁੱਟੀਆਂ ਬੱਸਾਂ ਵੀ ਭੱਜਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਬਾਣੀ ਸਰਕਾਰੇ ਬੜੀ ਕੀਤੀ ਆ ਤਰੱਕੀ ਤੂੰ, ਮੁੰਡਿਆਂ ਦੀ ਚਾਰੇ ਪਾਸੇ ਪੋਚ ਦਿੱਤੀ ਫੱਟੀ ਤੂੰ। ਮਾਨੋ ਚਾਹੇ ਵਾਲਿਆ ਗੱਲ ਕਹਿ ਦਿੰਨਾ ਸੱਚੀ ਤੂੰ, ਕਈਆਂ ਨੂੰ ਤਾਂ ਮਿਰਚਾਂ ਲੱਗਣਗੀਆਂ। ਬੱਸਾਂ ਵਿੱਚ ਬਹਿਣ ਨੂੰ ਨੀ ਥਾਂ ਲੱਭਣੀ ਜਦੋਂ ਕੁੜੀਆਂ ਕੰਡਕਟਰ ਲੱਗਣਗੀਆਂ। ਕੁੜੀਆਂ ਕੰਡਕਟਰ ਲੱਗਣਗੀਆਂ, ਉਹ ਕੁੜੀਆਂ ਕੰਡਕਟਰ ਲੱਗਣਗੀਆਂ।
ਬਹੁਤ ਖੂਬਸੂਰਤ। ਤੁਸੀਂ ਹੁਣ ਆਪਣਾ ਉਹ ਰੰਗ ਵਿਖਾਇਆ ਹੈ ਵੀ 2.5 ਸਾਲ ਬਾਅਦ ਦੇ ਵਿੱਚ ਜਦੋਂ ਤੁਸੀਂ ਪ੍ਰੋਗਰਾਮ ਲਾਉਣੇ ਹੈ ਤੇ ਉਸ ਗਾਇਕੀ ਦਾ ਮੁੱਢ ਬੰਨ੍ਹ ਰਹੇ ਹੋ, ਹੈ ਜੀ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ। ਵੈਸੇ ਕੋਸ਼ਿਸ਼ ਤਾਂ ਹਰੇਕ, ਜਿਵੇਂ ਕਿਸੇ ਨੇ ਦੱਸਿਆ ਸੀ ਕਿ ਜੀਵੇ ਆਸਾ ਮਰੇ ਨਿਰਾਸਾ, ਕਿਉਂਕਿ ਜ਼ਿੰਦਗੀ ਹੈ ਜਿਹੜੀ ਆਸ ਨਾਲ ਜੀ ਜਾਂਦੀ ਹੈ ਸਰ, ਤਾਂ ਖੁਸ਼ੀ ਨਾਲ ਜ਼ਿੰਦਗੀ ਜੀ ਜਾਂਦੀ ਹੈ, ਹੌਸਲੇ ਨਾਲ ਜੀ ਜਾਂਦੀ ਹੈ ਸਰ। ਤੋ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਇਹ ਹੌਸਲੇ ਬੁਲੰਦ ਰਹਿਣ ਸਰ, ਬਣੇ ਰਹਿਣ, ਸਭ ਦੇ ਬਣੇ ਰਹਿਣ ਸਰ। ਪਰਮਾਤਮਾ ਸਭਨਾਂ ਦੀਆਂ ਝੋਲੀਆਂ ਭਰੇ ਸਭ ਦੇ। ਹਾਂਜੀ ਸਰ,
ਬਹੁਤ ਖੂਬਸੂਰਤ। ਦੋਸਤੋ, ਇਹ ਸਨ ਸਹਾਇਕ ਥਾਣੇਦਾਰ ਨਾਇਬ ਸਿੰਘ ਨੂਰੀ। ਸੋ ਨਾਇਬ ਸਿੰਘ ਜੀ, MG Telecast ਇੱਕ ਬਹੁਤ ਵੱਡਾ ਪਲੇਟਫਾਰਮ ਤੁਹਾਡੇ ਕੋਲ ਹੈ। MG Telecast ਦੇ ਦਰਸ਼ਕਾਂ ਦੇ ਨਾਲ ਕੋਈ ਗੱਲਬਾਤ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕ ਪਲੇਟਫਾਰਮ।
ਮੈਂ ਬਹੁਤ ਧੰਨਵਾਦੀ ਹਾਂ MG telecast channel ਦਾ ਔਰ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਨੂੰ ਸੁਣਿਆ। ਤੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੈਨਲ ਨੂੰ ਲਾਇਕ, ਸ਼ੇਅਰ ਔਰ ਕਮੈਂਟ ਕਰੋ।
ਸੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਇਹ ਸਨ ਸਹਾਇਕ ਥਾਣੇਦਾਰ ਨਾਇਬ ਸਿੰਘ ਨੂਰੀ, ਜਿਨ੍ਹਾਂ ਨੇ ਆਪਣੀ ਡਿਊਟੀ ਦੇ ਵਿੱਚੋਂ ਸਮਾਂ ਚੋਂ ਸਮਾਂ ਕੱਢ ਕੇ ਸਾਨੂੰ ਟਾਈਮ ਦਿੱਤਾ, ਦਰਸ਼ਕਾਂ ਦੇ ਨਾਲ ਰੂਬਰੂ ਹੋਏ। ਦੋਸਤੋ, ਇਹ ਸਾਡੀ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਬਾਕਸ 'ਤੇ ਜਾ ਕੇ ਆਪਣੇ ਕੀਮਤੀ ਸੁਝਾਅ ਜਿਹੜੇ ਹੈਗੇ ਉਹ ਸਾਨੂੰ ਜ਼ਰੂਰ ਦਿਓ। ਬਾਕੀ ਚੈਨਲ ਦੀ ਹੌਸਲਾ ਅਫਜ਼ਾਈ ਜਿਹੜੀ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰੋ, ਕਮੈਂਟ ਕਰਿਆ ਕਰੋ, ਤਾਂ ਕਿ ਜਿਹੜੇ ਸਾਡੇ ਗੈਸਟ ਹੈ ਉਹਨਾਂ ਨੂੰ ਵੀ ਹੌਸਲਾ ਅਫਜ਼ਾਈ ਮਿਲੇ ਔਰ ਚੈਨਲ ਦੀ ਵੀ ਹੌਸਲਾ ਅਫਜ਼ਾਈ ਬਣੀ ਰਹੇ, ਕਿਉਂਕਿ ਇੱਕੋ ਇੱਕ ਅਜਿਹਾ ਚੈਨਲ ਹੈ ਜਿਹੜੇ ਇਸ ਚੈਨਲ ਰਾਹੀਂ ਬੜੇ ਉੱਚੇ ਮੁਕਾਮ ਤੇ ਪਹੁੰਚੇ ਨੇ। ਅੱਜ ਉਹਨਾਂ ਕੋਲੇ ਰੋਜੀ ਰੋਟੀ ਦਾ ਸਾਧਨ ਹੈ, ਅੱਜ ਉਹਨਾਂ ਕੋਲੇ ਕਿੱਤਾ ਹੈ, ਅੱਜ ਉਹਨਾਂ ਕੋਲੇ ਕਾਰੋਬਾਰ ਨੇ, ਅੱਜ ਉਹ ਗਾਇਕੀ ਨੂੰ ਕਿੱਤੇ ਵਜੋਂ ਅਪਣਾ ਚੁੱਕੇ ਨੇ ਔਰ ਉਹਨਾਂ ਦੇ ਢੇਰ ਸਾਰੇ ਗੀਤ ਜਿਹੜੇ ਰਿਕਾਰਡਡ ਮਾਰਕੀਟ ਵਿੱਚ ਆ ਚੁੱਕੇ ਨੇ। ਸੋ ਕੈਮਰਾਮੈਨ ਸੁਖਦੀਪ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਘੁਮਾਨ।